ਅੱਤਵਾਦ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ।
ਅਸੀਂ ਕੇਂਦਰ ਦਾ ਧਿਆਨ ਇਸ ਤਰਫ ਲਿਆਉਣਾ ਚਾਹੁੰਦੇ ਹਾਂ ਕਿ ਜੇ ਐਂਡ ਕੇ ਦੇ ਵਿੱਚ ਜਿਹੜਾ ਦੁਬਾਰਾ ਤੋਂ ਅੱਤਵਾਦ ਪਨਪ ਰਿਹਾ ਏ, ਇਹਦਾ ਸਿਰ ਕੁਚਲਣਾ ਚਾਹੀਦਾ ਏ।
ਮੁਰਦਾਬਾਦ, ਅੱਤਵਾਦ ਮੁਰਦਾਬਾਦ, ਅੱਤਵਾਦ ਮੁਰਦਾਬਾਦ।
ਤੇ ਜੇ ਪਾਕਿਸਤਾਨ ਆਪਣੀ ਹਰਕਤਾਂ ਤੋਂ ਬਾਜ਼ ਨਾ ਆਇਆ ਤੇ ਅਗਲਾ ਪ੍ਰਦਰਸ਼ਨ ਜਿਹੜਾ ਸਾਡਾ ਵਾਹਗਾ ਬਾਰਡਰ ਤੇ ਹੋਏਗਾ।
ਔਰ ਜਿਹੜਾ ਜਿਸ ਤਰ੍ਹਾਂ ਅੱਗੇ ਅ, ਨਕੇਲ ਪਾਈ ਸੀ ਅੱਤਵਾਦੀਆਂ ਨੂੰ, ਹੁਣ ਵੀ ਇਸ ਤਰ੍ਹਾਂ ਹੀ ਜਿਹੜੀ ਹੈ ਨਕੇਲ ਪਾਈ ਜਾਵੇ।
ਮਾਨਯੋਗ ਸਤਿਕਾਰਯੋਗ ਨਰਿੰਦਰ ਭਾਈ ਮੋਦੀ ਜੀ ਦੇ ਅੱਗੇ ਅਸੀਂ ਉਹਨਾਂ ਅੱਗੇ ਬੇਨਤੀ ਕਰਦੇ ਹਾਂ ਕਿ ਜਿਹੜੇ ਵੀ ਇਹ ਭਾਰਤ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਇਹਨਾਂ ਨੂੰ ਨੱਥ ਪਾਈ ਜਾਵੇ ਤੇ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਅੰਮ੍ਰਿਤਸਰ ਦੇ ਵਿੱਚ ਸ਼ਿਵਸੈਨਾ ਕੇਸਰੀ ਵੱਲੋਂ ਪਾਕਿਸਤਾਨ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਅੱਤਵਾਦ ਦਾ ਪੁਤਲਾ ਫੂਕਿਆ ਗਿਆ। ਅੰਮ੍ਰਿਤਸਰ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਸ਼ਿਵਸੈਨਾ ਕੇਸਰੀ ਦੇ ਰਾਸ਼ਟਰੀ ਪ੍ਰਧਾਨ ਵਿਪਨ ਨਈਅਰ ਅਤੇ ਗੱਲਬਾਤ ਕਰਦੇ ਹਾਂ ਹਿੰਦੂ ਸੰਗਠਨ ਦੇ ਮੈਂਬਰਾਂ ਨਾਲ, ਕਿਉਂ ਆਖਰ ਅੱਜ ਜਿਹੜਾ ਐਜੀਟੇਸ਼ਨ ਕੀਤਾ ਗਿਆ, ਕੀ ਕਾਰਨ ਕੀ ਹੈ? ਵਿਪਨ ਜੀ, ਕੀ ਮਕਸਦ ਕੀ ਹੈ ਜਿਹੜਾ ਉਹ ਕੀਤਾ ਗਿਆ?
ਜੈ ਸ਼੍ਰੀ ਰਾਮ। ਅੱਜ ਦਾ ਜਿਹੜਾ ਇਹ ਪੁਤਲਾ ਫੂਕ ਪ੍ਰਦਰਸ਼ਨ ਸ਼ਿਵਸੈਨਾ ਕੇਸਰੀ ਤੇ ਹਿੰਦੂ ਸਮਾਜ ਨੂੰ ਲੈ ਕੇ ਇਕੱਠ ਦੇ ਰੂਪ ਦੇ ਵਿੱਚ ਕੀਤਾ ਗਿਆ ਹੈ। ਤੁਹਾਨੂੰ ਯਾਦ ਹੋਏਗਾ ਕਿ ਤਿੰਨ ਚਾਰ ਦਿਨ ਪਹਿਲੇ ਜੇ ਐਂਡ ਕੇ ਦੇ ਵਿੱਚ ਅੱਤਵਾਦੀਆਂ ਵੱਲੋਂ ਜਿਹੜੀ ਬੱਸ ਤੇ ਹਮਲਾ ਕੀਤਾ ਗਿਆ ਸੀ, ਜਿਸ ਨਾਲ ਦਸ ਯਾਤਰੀਆਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ ਤੇ ਤੀਹ ਨਾਲ ਹੋਰ ਜ਼ਖਮੀ ਹੋਏ ਸੀ। ਇਸ ਦੇ ਨਾਲ ਨਾਲ ਜੇ ਐਂਡ ਕੇ ਦੇ ਵਿੱਚ ਚਾਰ ਹੋਰ ਜਗ੍ਹਾ ਅੱਤਵਾਦੀਆਂ ਵੱਲੋਂ ਹਮਲਾ ਕਰ ਦਿੱਤਾ ਗਿਆ। ਅਸੀਂ ਇਹ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਪਾਕਿਸਤਾਨ I S I ਦੀ ਮਦਦ ਦੇ ਨਾਲ ਸਾਡੇ ਭਾਰਤ ਦੇਸ਼ ਦੇ ਵਿੱਚ ਦੁਬਾਰਾ ਤੋਂ ਅੱਤਵਾਦ ਫੈਲਾਉਣਾ ਚਾਹੁੰਦਾ ਹੈ, ਜਿਹੜਾ ਕਿ ਕਸ ਕਦੇ ਵੀ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਏਗਾ। ਅੱਜ ਜਿਹੜਾ ਪੁਤਲਾ ਇੱਥੇ ਫੂਕਿਆ ਗਿਆ ਹੈ, ਇਸ ਦੇ ਨਾਲ ਨਾਲ ਪੂਰੇ ਪੰਜਾਬ ਦੇ ਵਿੱਚ ਪਾਕਿਸਤਾਨ ਤੇ ਅੱਤਵਾਦ ਦੇ ਪੁਤਲੇ ਫੂਕੇ ਜਾਣਗੇ। ਜੇ ਪਾਕਿਸਤਾਨ ਆਪਣੀ ਹਰਕਤਾਂ ਤੋਂ ਬਾਜ਼ ਨਾ ਆਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵਾਹਗਾ ਬਾਰਡਰ ਦੇ ਉੱਤੇ ਜਾ ਕੇ ਪਾਕਿਸਤਾਨ ਦਾ ਪੁਤਲਾ ਫੂਕਾਂਗੇ। ਪੁਤਲਾ ਫੂਕਣ ਦੇ ਨਾਲ ਅਸੀਂ ਚਾਹੁੰਦੇ ਕਿ ਸਾਡੀ ਆਵਾਜ਼ ਕੇਂਦਰ ਤੱਕ ਜਾਵੇ। ਉਸ ਦੇ ਉਸ ਦਾ ਕਾਰਨ ਇਹ ਆ ਕਿ ਜਿਹੜੇ ਦਸ ਯਾਤਰੀ ਸ਼ਹੀਦ ਹੋਏ ਆ, ਉਹਨਾਂ ਦੇ ਘਰਦਿਆਂ ਵਾਸਤੇ ਅਸੀਂ ਦਸ ਦਸ ਲੱਖ ਰੁਪਏ ਦੀ ਡਿਮਾਂਡ ਕਰਦੇ ਹਾਂ ਤੇ ਨਾਲ ਇੱਕ ਨੌਕਰੀ ਦੀ ਮੰਗ ਕਰਦੇ ਹਾਂ, ਕਿਉਂਕਿ ਜਦੋਂ ਜਦੋਂ ਵੀ ਪੰਜਾਬ ਦੇ ਵਿੱਚ ਜਾਂ ਦੂਜੇ ਕਿਸੇ ਜ਼ਿਲ੍ਹੇ ਦੇ ਵਿੱਚ ਅੱਤਵਾਦੀਆਂ ਵੱਲੋਂ ਜਿਨ੍ਹਾਂ ਲੋਕਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ, ਕੇਂਦਰ ਸਰਕਾਰ ਤੋਂ ਉਹਨਾਂ ਨੂੰ ਮਦਦ ਮਿਲਦੀ ਆ। ਇਸ ਮਦਦ ਦਾ ਕੇਂਦਰ ਤੋਂ ਹੀ ਆਸ਼ਵਾਸਨ ਦਿੰਦੇ ਆ। ਦੂਸਰਾ, ਅੱਤਵਾਦੀਆਂ ਵੱਲੋਂ ਜਿਹੜਾ ਇਹ ਕੰਮ ਕੀਤਾ ਗਿਆ ਹੈ, ਇਸ ਦੇ ਨਾਲ ਸਾਨੂੰ ਇਹ ਡਰ ਆ ਕਿ ਅਮਰਨਾਥ ਯਾਤਰਾ ਵੀ ਜਲਦੀ ਹੀ ਹੋਣ ਵਾਲੀ ਆ। ਅਮਰਨਾਥ ਯਾਤਰਾ ਤੇ ਵੀ ਇਸ ਤਰੀਕੇ ਦਾ ਅੱਤਵਾਦੀ ਅਟੈਕ ਹੋ ਸਕਦਾ ਹੈ। ਅਸੀਂ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੀ ਅਮਰਨਾਥ ਯਾਤਰਾ ਜਲਦੀ ਹੀ ਹੋਣ ਵਾਲੀ ਆ, ਉਸ ਤੇ ਸਖਤ ਪਹਿਰਾ ਲਗਾਇਆ ਜਾਵੇ। ਪਹਿਲੇ ਵੀ ਅਮਰਨਾਥ ਯਾਤਰਾ ਦੇ ਵਿੱਚ ਹਜ਼ਾਰਾਂ ਲੱਖਾਂ ਫੌਜੀਆਂ ਦੀ ਛਤਰ ਛਾਇਆ ਦੇ ਵਿੱਚ ਇਹ ਅਮਰਨਾਥ ਯਾਤਰਾ ਹੁੰਦੀ ਆ।
ਵਿਪਨ ਜੀ, ਕੀ ਕਾਰਨ ਕੀ ਮੰਨਦੇ ਹੋ ਜਿਹੜੇ ਆਏ ਦਿਨ ਹੀ ਅੱਤਵਾਦੀ ਹਮਲਿਆਂ ਦੇ ਕਾਰਨ ਕੀ ਕੀ ਮ- ਮਨਸ਼ਾ ਕੀ ਇਹਨਾਂ ਦੀ?
ਪਾਕਿਸਤਾਨ ਇੱਕ ਐਸਾ ਦੇਸ਼ ਆ ਜਿਹਦੇ ਕੋਲ ਖਾਣ ਵਾਸਤੇ ਰੋਟੀ ਤੇ ਹੈ ਨਹੀਂ, ਪਰ ਉਹਨੇ ਆਪਣੇ ਬਜਟ ਦੇ ਵਿੱਚ ਐਸੇ ਐਸੇ ਕੰਮ ਕੀਤੇ ਗਏ ਆ, ਪਰਮਾਣੂ ਬੰਬ ਨੂੰ ਬਣਵਾਉਣ ਵਾਸਤੇ ਸਭ ਤੋਂ ਵੱਧ ਉਹਨੇ ਬਜਟ ਪੇਸ਼ ਕੀਤਾ ਗਿਆ ਵਾ, ਜਿਸ ਦਾ ਸਾਫ਼-ਸਾਫ਼ ਕਰਨੇ ਆ ਕਿ ਸਾਡੇ ਕੋਲ ਚਾਹੇ ਕੁਝ ਬਣਾ ਹੋਵੇ। ਪਾਕਿਸਤਾਨ ਕਹਿੰਦਾ ਅਸੀਂ ਚਾਹੇ ਭੁੱਖੇ ਮਰੀਏ, ਪਰ ਭਾਰਤ ਦੇ ਵਿੱਚ ਹੀ ਹਮਲੇ ਕਰਨਾ ਜਾਰੀ ਰੱਖਾਂਗੇ। ਤੁਹਾਨੂੰ ਪਤਾ ਹੋਏਗਾ ਕਿ ਜਿੰਨੇ ਵੀ ਅੱਜ ਤੱਕ ਅੱਤਵਾਦੀ ਆਏ ਆ, ਉਹ ਇੱਕੋ ਕੌਮ ਨਾਲ ਜਿਹੜੇ ਸੰਬੰਧਿਤ ਆ, ਉਹ ਸਾਰੇ ਸਾਰੇ ਮੁਸਲਮਾਨ ਆ। ਮੈਂ ਨਹੀਂ ਕਹਿੰਦਾ ਕਿ ਸਾਰੇ ਮੁਸਲਮਾਨ ਵੀਰ ਗਲਤ ਹੈਗੇ ਆ, ਪਰ ਜਿਹੜੇ ਗਲਤ ਆ, ਜਿਹੜੇ ਪਾਕਿਸਤਾਨ ਤੋਂ ਅੱਤਵਾਦੀ ਮੁਸਲਮਾਨ ਹੁੰਦੇ ਆ, ਭਾਰਤ ਦੇ ਵਿੱਚ ਜਿਹੜੇ ਮੁਸਲਮਾਨ ਉਹਨਾਂ ਨੂੰ ਸਹਾਰਾ ਦਿੰਦੇ ਆ, ਉਹਨਾਂ ਨੂੰ ਪਨਾਹ ਦਿੰਦੇ ਆ, ਉਹ ਵੀ ਓਨੇ ਹੀ ਦੋਸ਼ੀ ਆ। ਜੇ ਉਹਨਾਂ ਨੂੰ ਗੋਲੀ ਵੱਜਣੀ ਚਾਹੀਦੀ ਆ ਤੇ ਮੇਰੇ ਭਾਰਤ ਦੇਸ਼ ਦੇ ਵਿੱਚ ਜਿਹੜੇ ਉਹਨਾਂ ਦੇ ਪਨਾਹਗਾਰ ਮੁਸਲਮਾਨ ਆ, ਉਹਨਾਂ ਦੇ ਵੀ ਗੋਲੀ ਵੱਜਣੀ ਚਾਹੀਦੀ ਆ।
ਪਾਕਿਸਤਾਨ ਦੀ ਫਾਈਨੈਂਸ਼ੀਅਲੀ ਹਾਲਾਤ ਜਿਹੜੇ ਠੀਕ ਨਹੀਂ ਹੈ ਤੇ ਫਿਰ ਵੀ ਉਹਨਾਂ ਵੱਲੋਂ ਇਦਾਂ ਦੀਆਂ ਕੋਝੀਆਂ ਹਰਕਤਾਂ ਕੀਤੀਆਂ ਜਾਂਦੀਆਂ, ਕੀ ਕਹਿਣਾ ਚਾਹੁੰਦੇ ਜੀ?
ਪਾਕਿਸਤਾਨ ਦੇ ਆਪਣੇ ਹਾਲਾਤ ਤੇ ਮਾੜੇ ਹੀ ਆ, ਪਰ ਆਪਣੇ ਉਹ ਜਿਹੜੇ ਨਾਲ ਦਾ ਦੇਸ਼ ਆ, ਉਹ ਤੋਂ ਕੁਝ ਆਸ ਨਹੀਂ ਕਰਦਾ। ਉਲਟਾ ਉਹ ਚਾਹੁੰਦਾ ਏ ਕਿ ਇਹ ਦੇਸ਼ ਬਰਬਾਦ ਹੋਵੇ। ਜਿਸ ਜਿਸ ਨੇ ਦੂਸਰੇ ਦੀ ਬਰਬਾਦੀ ਦਾ ਕਾਰਨ ਲੱਭਿਆ ਵਾ, ਉਹ ਦੇਸ਼ ਹਮੇਸ਼ਾ ਬਰਬਾਦ ਹੋਇਆ ਵਾ। ਅੱਜ ਵੀ ਮੇਰਾ ਦੇਸ਼ ਤਰੱਕੀ ਦੇ ਰਾਹ ਤੇ ਆ। ਜਿਹੜੇ ਕੁਝ ਬੰਦੇ ਆ ਕੇ ਮੇਰੇ ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਇਹ ਸਾਡੇ ਚੂੜੀਆਂ ਨਹੀਂ ਪਾਈਆਂ। ਮੇਰੇ ਦੇਸ਼ ਦੀ ਫੌਜ ਅੱਜ ਵੀ ਤਿਆਰ ਆ, ਜਦੋਂ ਜਦੋਂ ਕੋਈ ਲੱਭੇਗਾ। ਅੱਜ ਤੁਹਾਨੂੰ ਪਤਾ ਹੋਏਗਾ, ਅੱਜ ਦੇ ਦਿਨ ਦੋ ਜਿਹੜੇ ਅੱਤਵਾਦੀ ਜਿਨ੍ਹਾਂ ਹਮਲਾ ਕੀਤਾ ਸੀ, ਅੱਜ ਉਹ ਮਾਰੇ ਗਏ ਆ। ਜਿਹੜੇ ਬਾਕੀ ਵੀ ਰਹਿੰਦੇ ਆ, ਸਾਡੀ ਫੌਜ ਤਿਆਰ ਹੈ। ਜੇ ਜ਼ਰੂਰਤ ਪਈ ਕੱਲ ਨੂੰ ਸਾਨੂੰ ਹਥਿਆਰ ਚੁੱਕਣ ਦੀ, ਅਸੀਂ ਵੀ ਫੌਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਅੱਤਵਾਦੀਆਂ ਮੁਕਾਬਲਾ ਕਰਾਂਗੇ।
ਪਾਕਿਸਤਾਨ ਨੂੰ ਕੀ ਚੇਤਾਵਨੀ ਤੇ ਸ਼੍ਰੀ ਨਰਿੰਦਰ ਮੋਦੀ ਨੂੰ ਕੀ ਅਪੀਲ ਆ?
ਸ਼੍ਰੀ ਨਰਿੰਦਰ ਭਾਈ ਮੋਦੀ ਨੂੰ ਅਪੀਲ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਅਮਰਨਾਥ ਯਾਤਰਾ ਆਉਣ ਵਾਲੀ ਆ। ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਆ ਕਿ ਅਮਰਨਾਥ ਯਾਤਰੀਆਂ ਦੀ ਰੱਖਿਆ ਤੁਹਾਡੇ ਹੱਥ ਦੇ ਵਿੱਚ ਆ, ਅਮਰਨਾਥ ਯਾਤਰੀਆਂ ਦੀ ਸੁਰੱਖਿਆ ਬਹਾਲ ਕੀਤੀ ਜਾਵੇ। ਤੇ ਪਾਕਿਸਤਾਨ ਨੂੰ ਇਹ ਚੇਤਾਵਨੀ ਦਿੰਦੇ ਆ, ਆਪਣੀ ਹਰਕਤਾਂ ਤੋਂ ਬਾਜ਼ ਆ ਜਾ। ਇੱਕ ਸਰਜੀਕਲ ਸਟ੍ਰਾਈਕ ਹੋਈ ਸੀ ਤੇ ਤੁਹਾਨੂੰ ਮੂੰਹ ਦੀ ਖਾਣੀ ਪਈ ਸੀ, ਇਹ ਨਾ ਹੋਵੇ ਕਿ ਦੂਜੀ ਸਰਜੀਕਲ ਸਟ੍ਰਾਈਕ ਹੋਵੇ ਤੇ ਪਾਕਿਸਤਾਨ ਦਾ ਚੂਪੜਾ ਸਾਫ਼ ਹੋ ਜੇ।
ਅੱਜ ਜਿਹੜਾ ਛੇਹਰਟੇ ਚੌਂਕ ਦੇ ਵਿੱਚ ਇਹ ਪੁਤਲਾ ਜਲਾਇਆ ਗਿਆ, ਇਹ ਪਿੱਛੇ ਜੇ ਤੁਸੀਂ ਸਾਰਿਆਂ ਨੇ ਦੇਖਿਆ ਕਿ ਜਿਹੜੇ ਚਾਰ ਪੰਜ ਦਿਨ ਤੋਂ ਜੰਮੂ ਕਸ਼ਮੀਰ ਦੇ ਵਿੱਚ ਜਿਹੜੇ ਸਾਡੇ ਹਿੰਦੂ ਭਰਾ ਜਿਹੜੇ ਜਿਨ੍ਹਾਂ ਦੇ ਉੱਤੇ ਜਿਹੜੇ ਅੱਤਵਾਦ ਵੱਲੋਂ ਜਿਹੜਾ ਉਹਨਾਂ ਦੇ ਉੱਤੇ ਅਟੈਕ ਕੀਤਾ ਗਿਆ, ਬੜੀਆਂ ਜਾਨਾਂ ਗਈਆਂ। ਕਿਉਂਕਿ ਤੁਸੀਂ ਪਿੱਛੇ ਜੇ ਵੇਖਿਆ ਕਿ ਪੰਜ ਸਾਲ ਜਿਹੜੀ ਬੜੀ ਵੱਡੀ ਨਕੇਲ ਪਾਈ ਸੀ ਸਾਡੀ ਸੈਂਟਰ ਸਰਕਾਰ ਨੇ, ਪਰ ਲੇਕਿਨ ਆ ਜਿਹੜਾ ਹੁਣ ਜਿਹੜੀ ਸਾਡੀ ਇਹ ਜਿਹੜੇ ਹਰ ਸਾਲ ਜਿਹੜੇ ਪੂਰੇ ਹਿੰਦੁਸਤਾਨ ਦੇ ਜਿਹੜੇ ਯਾਤਰੀ ਨੇ ਇਹ ਅਮਰਨਾਥ ਜਾਂਦੇ ਨੇ, ਹੁਣ ਵੀ ਸਾਨੂੰ ਇਹੀ ਡਰ ਆ ਵੀ ਜਿਸ ਤਰ੍ਹਾਂ ਅੱਗੇ ਪਹਿਲੇ ਜਿਹੜਾ ਮਾਹੌਲ ਬੜਾ ਖਰਾਬ ਸੀ, ਤੇ ਹੁਣ ਵੀ ਅਸੀਂ ਆਪਾਂ ਜਿਹੜੀ ਸਾਡੀ ਸੈਂਟਰ ਦੀ ਸਰਕਾਰ ਆ, ਅਸੀਂ ਉਹਨਾਂ ਨੂੰ ਇਹ ਬੇਨਤੀ ਕਰਾਂਗੇ ਵੀ ਉਹਨਾਂ ਨੂੰ ਜਿਹੜੀ ਨਕੇਲ ਪਾਈ ਜਾਵੇ। ਜਿਹੜੇ ਉੱਥੋਂ ਦੇ ਜਿਨ੍ਹਾਂ ਨੇ ਇਹ ਅੱਤਵਾਦ ਨੇ ਜਿਹੜੇ ਬੰਦੇ ਮਾਰੇ ਨੇ, ਉਹਨਾਂ ਨੂੰ ਤੁਰੰਤ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਉਹਨਾਂ ਦਾ ਜਿਹੜਾ ਐਨਕਾਊਂਟਰ ਕਰਕੇ ਉਹਨਾਂ ਨੂੰ ਜਿਸ ਤਰ੍ਹਾਂ ਅੱਗੇ ਦੂਜੇ ਅੱਤਵਾਦੀਆਂ ਨੂੰ ਸਬਕ ਸਿਖਾਇਆ, ਇਸ ਤਰ੍ਹਾਂ ਹੀ ਹੁਣ ਉਹਨਾਂ ਨੂੰ ਵੀ ਜਿਹੜਾ ਇਹ ਸਬਕ ਸਿਖਾਉਣਾ ਚਾਹੀਦਾ। ਤੇ ਸਾਡਾ ਜਿਹੜਾ ਇਹ ਬੇਨਤੀ ਹੈ ਕਿ ਜਿਹੜੀ ਇਹ ਸੈਂਟਰ ਸਰਕਾਰ ਆ, ਉਹਨਾਂ ਦਾ ਧਿਆਨ ਜਿਹੜਾ ਜੰਮੂ ਕਸ਼ਮੀਰ ਵੱਲ ਜਾਵੇ। ਇਸ ਕਰਕੇ ਅੱਜ ਜਿਹੜੇ ਸਾਡੇ ਵਿਪਨ ਵਿਪਨ ਜੀ, ਰਮਨ ਜੀ ਔਰ ਜਿੰਨੇ ਵੀ ਸਾਰੇ ਹਿੰਦੂ ਸੰਗਠਨ ਵੱਲੋਂ ਜਿਹੜਾ ਇਹ ਪੁਤਲਾ ਜਲਾਇਆ ਗਿਆ, ਇਹ ਪੁਤਲਾ ਜਿਹੜਾ ਅੱਤਵਾਦੀਆਂ ਦਾ ਜਲਾਇਆ ਗਿਆ। ਇਸ ਕਰਕੇ ਮੈਂ ਇਹ ਸਾਰੇ ਹਿੰਦੁਸਤਾਨ ਵਾਸੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਸਾਰੇ ਇਸ ਚੀਜ਼ ਨੂੰ ਆਵਾਜ਼ ਚੁੱਕਣ ਔਰ ਜਿਹੜਾ ਜਿਸ ਤਰ੍ਹਾਂ ਅੱਗੇ ਨਕੇਲ ਪਾਈ ਸੀ ਅੱਤਵਾਦੀਆਂ ਨੂੰ, ਹੁਣ ਵੀ ਇਸ ਤਰ੍ਹਾਂ ਜਿਹੜੀ ਇਹ ਨਕੇਲ ਪਾਈ ਜਾਵੇ। ਜੈ ਹਿੰਦ।
विश्व हिंदू सनातन सेवा संगठन से मैं ये कहना चाहता हूं कि जो हमारे श्रद्धालु श्रद्धालु गए हुए थे दर्शनों के लिए, उनके ऊपर जो आतंकवादियों ने जो अटैक किया है, बहुत ही बहुत ही निंदनीय घटना है। इन पे सब पे रोक लगाया जाए और सारे हिंदू एक होकर के और इस घटना को रोकने के लिए प्रदर्शन करें। जगह जगह प्रदर्शन करके उनको मतलब चेतावनी दी जाए, अपनी सरकार को जगाया जाए कि ऐसा कार्य आगे ना हो। जय श्री राम।
ਮਧੂ ਸ਼ਰਮਾ, ਸਮਾਜ ਸੇਵਕ। ਅ, ਮੈਂ ਸਨਾਤਨ ਧਰਮ ਦੀ ਸੇਵਾ ਕਰਦੀ ਹਾਂ, ਦਿਲੋਂ ਤਨ ਮਨ ਤੋਂ ਕਰਦੀ ਹਾਂ। ਤੇ ਮੈਂ ਇਹ ਜਿਹੜਾ ਸਾਡਾ ਅਸੀਂ ਅੱਜ ਇਕੱਠੇ ਹੋਏ ਆ, ਜਿਹੜਾ ਸਾਡਾ ਇੱਥੇ ਅ, ਛਾਟੇ ਦੇ ਵਿੱਚ ਅਸੀਂ ਪ੍ਰਦਰਸ਼ਨ ਕੀਤਾ ਏ, ਇਹ ਅਸੀਂ ਕੀਤਾ ਹੈ ਕਿ ਜਿਹੜਾ ਅੱਤਵਾਦ ਨੇ ਹਮਲਾ ਕੀਤਾ ਏ, ਯਾਤਰੀਆਂ ਦੇ ਉੱਪਰ ਹਮਲਾ ਕੀਤਾ ਏ, ਬਹੁਤ ਹੀ ਨਿੰਦਨੀय ਹੈ। ਤੇ ਅਸੀਂ ਇਹ ਅ, ਬੇਨਤੀ ਕਰਦੇ ਹਾਂ ਸਾਡੇ ਮਾਨਯੋਗ ਸਤਿਕਾਰਯੋਗ ਨਰਿੰਦਰ ਭਾਈ ਮੋਦੀ ਜੀ ਦੇ ਅੱਗੇ, ਅਸੀਂ ਉਹਨਾਂ ਅੱਗੇ ਬੇਨਤੀ ਕਰਦੇ ਹਾਂ ਕਿ ਜਿਹੜੀ ਵੀ ਇਹ ਭਾਰਤ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਇਹਨਾਂ ਨੂੰ ਨੱਥ ਪਾਈ ਜਾਵੇ ਤੇ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਯਾਤਰੀ ਜਿਹੜੇ ਆ ਬਹੁਤ ਘਰਾਂ ਤੋਂ ਅ, ਮਾਰੇ ਗਏ ਨੇ, ਤੇ ਮੈਂ ਇਹ ਬੇਨਤੀ ਕਰਦੀ ਕਿ ਉਹਨਾਂ ਦੇ ਪਰਿਵਾਰਾਂ ਨੂੰ ਇੱਕ ਇੱਕ ਅ, ਨੌਕਰੀ, ਅਗਰ ਘਰ ਦੇ ਪਰਿਵਾਰ ਤਿੰਨ ਤਿੰਨ ਮਰੇ ਆ ਤੇ ਉਹਨਾਂ ਨੂੰ ਦੋ ਦੋ ਨੌਕਰੀਆਂ, ਅਗਰ ਇੱਕ ਇੱਕ ਜੀ ਮਰਿਆ ਤਾਂ ਉਹਨਾਂ ਨੂੰ ਇੱਕ ਇੱਕ ਨੌਕਰੀ ਤੇ ਦਸ ਦਸ ਲੱਖ ਦਾ ਮੁਆਵਜ਼ਾ ਸਰਕਾਰ ਵੱਲੋਂ ਦਿੱਤਾ ਜਾਵੇ। ਅੱਤਵਾਦ ਨੂੰ ਨੱਥ ਪਾਈ ਜਾਵੇ। ਅਸੀਂ ਇੱਕ ਹੋ ਚੁੱਕੇ ਆ, ਸਾਡ ਅਸੀਂ ਕੋਈ ਇਹ ਨਾ ਸਮਝੇ ਕਿ ਅਸੀਂ ਇੱਕ ਨਹੀਂ ਹੈਗੇ। ਜੈ ਸ਼੍ਰੀ ਰਾਮ।